ਕੱਲ ਮੈਨੂੰ ਫੋਨ ਆਇਆ ਬੀਬੀ ਜੀ ਦਾ ਕਰਨਾਲ ਤੋਂ, ਸੁਖਪ੍ਰੀਤ ਕੌਰ ਜੀ। ਕਹਿੰਦੇ ਬਾਬਾ ਜੀ ਇੱਕ ਕਿਡਨੀ ਬਿਲਕੁਲ ਖਰਾਬ ਤੇ ਦੂਜੀ ਕਿਡਨੀ ਪੰਜਾਹ ਪਰਸੈਂਟ ਖਰਾਬ, ਪਾਈਪ ਦੇ ਨਾਲ ਪ੍ਰਸ਼ਾਦਾ ਛਕਦੇ ਸੀ। ਤੇ ਕਹਿੰਦੇ ਵੀ ਮੈਂ ਚੁਪਹਿਰੇ ਸਾਹਿਬ ਦੀ ਗੱਲ ਤੁਹਾਡੇ ਤੋਂ ਸੁਣੀ। ਕਹਿੰਦੇ ਇੱਕ ਸਾਲ ਲਗਾਤਾਰ ਚੁਪਹਿਰਾ ਕੱਟਿਆ, ਇੱਕ ਸਾਲ ਕੋਈ ਐਤਵਾਰ ਮਿਸ ਨਹੀਂ ਕੀਤਾ। ਤੇ ਮੈਨੂੰ ਕਹਿੰਦੇ ਅੱਜ ਸਾਲ ਤੋਂ ਉੱਤੇ ਹੋ ਗਿਆ, ਮੇਰੀ ਇੱਕ ਤੇ ਖਰਾਬ ਹੋ ਗਈ ਸੀ, ਦੂਜੀ ਵੀ ਡੈੱਡ ਸੀ। ਕਹਿੰਦੇ ਜਦੋਂ ਇੱਕ ਸਾਲ ਲਗਾਤਾਰ ਚੁਪਹਿਰਾ ਕੱਟਿਆ ਤੇ ਕਹਿੰਦੇ ਬਾਬਾ ਦੀਪ ਸਿੰਘ ਜੀ ਨੇ ਐਸੀ ਰਹਿਮਤ ਕੀਤੀ, ਜਿਹੜੀ ਖਰਾਬ ਹੋਈ ਕਿਡਨੀ ਹੈ ਉਹ ਬਿਲਕੁਲ ਠੀਕ ਹੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਨੂੰ ਉਹ ਭੈਣ ਜੀ ਕਹਿੰਦੇ ਵੀ ਮੇਰੀ ਰਿਕਾਰਡਿੰਗ ਨਾ ਨੈੱਟ ਤੇ ਪਾਇਓ, ਭਾਵ ਮੇਰੀ ਗੱਲਾਂ ਤੁਸੀਂ ਸੁਣਾ ਦਿਓ, ਮੇਰਾ ਐਡਰੈਸ ਕਿਸੇ ਨੂੰ ਦੇ ਦਿਓ। ਪਰ ਫਿਰ ਵੀ ਮੈਂ ਗੁਸਤਾਖੀ ਕੀਤੀ। ਸਾਡਾ ਚੈਨਲ ਹੈ ਸੰਸਰ ਲਾਈਵ। ਕਈ ਬੰਦੇ ਕਹਿ ਦਿੰਦੇ ਜੀ ਗੱਪਾਂ ਮਾਰਦੇ ਆਪਣੇ ਵੱਲੋਂ, ਝੂਠ ਮਾਰਦੇ ਨੇ ਜੋੜਨ ਵਾਸਤੇ। ਪਰ ਮੈਂ ਕਹਿੰਦਾ ਸੰਸਰ ਲਾਈਵ ਤੇ ਮੈਂ ਉਹ ਰਿਕਾਰਡਿੰਗ ਪਾਈ, ਉਹਨਾਂ ਦੇ ਫੋਨ ਰਿਕਾਰਡਿੰਗ ਤੁਸੀਂ ਸੁਣਿਓ ਉਹਨਾਂ ਦੀ ਇੱਕ ਇੱਕ ਗੱਲ, ਨਾਲੇ ਰੋ ਕੇ ਉਹ ਗੱਲ ਕਹਿੰਦੀ ਆ, ਦੁਨੀਆ ਦੇ ਲੋਕੋ ਕਿਤੇ ਭਟਕਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ, ਸਾਡਾ ਗੁਰੂ ਪੂਰਾ ਹੈ। ਜਿਹਦੀ ਇੱਥੋਂ ਪੂਰੀ ਨਹੀਂ ਹੋਈ ਉਹਦੇ ਕਿਤੋਂ ਨਹੀਂ ਹੋਣੀ, ਜਿਹਦੀ ਕਿਤੋਂ ਪੂਰੀ ਨਹੀਂ ਹੋਈ ਉਹਦੀ ਗੁਰੂ ਗ੍ਰੰਥ ਸਾਹਿਬ ਤੋਂ ਪੂਰੀ। ਪਰ ਵਿਚੋਲਾ ਬਣਾ ਲਓ, ਕਾਮਲ ਮੁਰਸ਼ਿਦ ਬਣਾ ਲਓ, ਤੁਹਾਡਾ ਕੋਈ ਕੰਮ ਨਹੀਂ ਅੜਦਾ। ਕਹਿੰਦੀ ਮੈਂ ਬਾਬਾ ਦੀਪ ਸਿੰਘ ਦਾ ਪੱਲਾ ਫੜਿਆ, ਮੇਰਾ ਕਾਰਜ ਰਾਸ ਹੋ ਗਿਆ। ਸਾਲ ਲਗਾਤਾਰ ਹੀ ਉਹਨੇ ਚੁਪਹਿਰਾ ਕੀਤਾ। ਤੁਸੀਂ ਸੁਣ ਸਕਦੇ ਹੋ ਸਾਰੀ ਰਿਕਾਰਡਿੰਗ। ਮਹਾਰਾਜ ਕਹਿੰਦੇ ਸੋ ਪ੍ਰਭ ਚਿੱਤ ਨਾ ਆਵਈ ਕਿਤੜਾ ਦੁੱਖ ਗਣਾ। ਉਹਨਾਂ ਦੇ ਘਰ ਵਿੱਚ ਦੁੱਖ ਹੀ ਦੁੱਖ ਹੈ ਜਿਨ੍ਹਾਂ ਦੇ ਘਰ ਵਿੱਚ ਨਾਮ ਨਹੀਂ। ਤੇ ਜਦੋਂ ਇੱਕ ਸਾਲ ਨਾਮ ਜਪਿਆ ਤੇ ਉਹ ਅੱਜ ਕਹਿੰਦੀ ਮੇਰੇ ਘਰ ਵਿੱਚ ਸਾਰੀਆਂ ਹੀ ਬੱਚੇ ਵੀ ਕਹਿਣਾ ਮੰਨਣ ਲੱਗ ਗਏ, ਮੇਰਾ ਸਰੀਰ ਵੀ ਠੀਕ ਹੋ ਗਿਆ, ਫੂਡ ਵੀ ਪਚਣਾ ਸ਼ੁਰੂ ਹੋ ਗਿਆ, ਘਰ ਵਾਲੇ ਦਾ ਕੰਮ ਵੀ ਸੈੱਟ ਹੋ ਗਿਆ, ਸਾਰੇ ਹੀ ਕੰਮ ਬਣਨੇ ਸ਼ੁਰੂ ਹੋ ਗਏ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਬਣਾ, ਹਰ ਦਰਸ਼ਨ ਕੋ ਮਨ ਮਾਈ ਤਾਬੋ ਕਹਿੰਦੀ ਮਹਾਰਾਜ ਮੇਰਾ ਮਨ ਲੋਚਦਾ।
ਲੋਚਦਾ।
ਇੱਕ ਵਾਰੀ ਪੜ੍ਹ ਲਓ, ਟਾਈਮ ਤੇ ਉੱਤੇ ਦਾ ਹੋ ਗਿਆ। ਕਿਵੇਂ ਮਨ ਲੋਚਦਾ? ਮਨ ਬਿਲਪ ਕਰੇ ਚਾਤਰਕ ਕੀ ਨਿਆਈ, ਬਿਲਪ ਕਰੇ ਚਾਤਰਕ ਕੀ ਨਿਆਈ, ਮਨ ਬਿਲਪ
ਕਰੇ ਚਾਤਰਕ ਕੀ ਨਿਆਈ,
ਮਨ ਬਿਲਪ
ਕਰੇ ਚਾਤਰਕ ਕੀ ਨਿਆਈ,
ਮਨ ਬਿਲਪ ਕਰੇ ਚਾਤਰਕ
ਕੀ ਨਿਆਈ, ਮਨ ਬਿਲਪ ਕਰੇ ਚਾਤ੍ਰਿਕ ਕੀ ਨਿਆਈ।